ਇਹ ਦੋ ਹਜ਼ਾਰ ਅਠਾਰਾਂ ਤੋਂ ਬਿਰਧ ਆਸ਼ਰਮ ਦੇ ਵਿੱਚ ਬੇਸਹਾਰਾ ਬਜ਼ੁਰਗਾਂ ਅਤੇ ਮੰਦਬੁੱਧੀ ਵਿਅਕਤੀਆਂ ਦੀ ਸੇਵਾ ਸੰਭਾਲ ਕਰ ਰਹੇ ਹਾਂ ਜੀ। ਅਤੇ ਸਾਡੇ ਕੋਲ ਇੱਥੇ ਪੈਂਹਠ ਦੇ ਕਰੀਬ ਬਜ਼ੁਰਗ ਮੰਦਬੁੱਧੀ ਅਤੇ ਜੋ ਮੈਂਟਲੀ ਤੌਰ 'ਤੇ ਠੀਕ ਨਹੀਂ, ਉਹ ਸਾਡੇ ਕੋਲ ਇੱਥੇ ਆਸ਼ਰਮ ਦੇ ਵਿੱਚ ਹਨ।
ਤੇ ਫਿਰ ਕਿਵੇਂ ਤੁਸੀਂ ਲੈ ਕੇ ਕਿਵੇਂ ਆਉਂਦੇ ਹੋ ਉਹਨਾਂ ਨੂੰ, ਕਿੱਥੋਂ ਮਿਲਦੇ ਆ ਜਿਹੜੇ ਲੋਕ ਵਾਰਿਸ ਨੇ?
ਜਿਹੜੇ ਲਵਾਰਸ ਆ ਜੀ, ਜਿਵੇਂ ਸਾਨੂੰ ਕਾਲ ਆ ਜਾਂਦੀ ਹੈ ਕੋਈ ਕਿ ਰੋਡ ਦੇ ਉੱਪਰ ਕੋਈ ਲਵਾਰਸ ਬੰਦਾ ਕੋਈ ਤੁਰਿਆ ਫਿਰਦਾ ਗਾ, ਉਹਨੂੰ ਅਸੀਂ ਖੁਦ ਲੈ ਕੇ ਆਉਂਦੇ ਹਾਂ। ਜਾਂ ਕਈ ਵਾਰ ਇਹ ਹੁੰਦਾ ਗਾ, ਸਾਡੇ ਕੋਲ ਲਵਾਰਸ ਬੰਦੇ ਨੂੰ ਦੇਖ ਕੇ ਕਈ ਚੰਗੀਆਂ ਰੂਹਾਂ ਹੁੰਦੀਆਂ ਗੀਆਂ, ਚੰਗਾ ਇਨਸਾਨੀਅਤ ਜਿਨ੍ਹਾਂ ਦੇ ਵਿੱਚ ਹੁੰਦੀ ਆ, ਉਹ ਸਾਡੇ ਕੋਲ ਖੁਦ ਵੀ ਛੱਡ ਕੇ ਜਾਂਦੇ ਆ ਕੇ, ਅਤੇ ਅਸੀਂ ਉਹਨਾਂ ਦੀ ਵੀਡੀਓ ਵੀ ਪਾਉਂਦੇ ਹਾਂ, ਉਹਨਾਂ ਦਾ ਟਰੀਟਮੈਂਟ ਵੀ ਸ਼ੁਰੂ ਕਰਦੇ ਆਂਗੇ। ਕਈ ਸਾਨੂੰ ਜਿਹੜੇ ਲਵਾਰਸ ਮਿਲਦੇ ਹੈਗੇ ਅਤੇ ਅਸੀਂ ਉਹਨਾਂ ਦੇ ਪਰਿਵਾਰ ਜਦੋਂ ਮਿਲ ਜਾਂਦੇ ਆ ਤਾਂ ਉਹ ਪਰਿਵਾਰਾਂ ਦੇ ਹਵਾਲੇ ਵੀ ਕਰ ਦਿੰਦੇ ਆ ਉਹਨਾਂ ਨੂੰ। ਅਤੇ ਜਿਹੜੇ ਬਜ਼ੁਰਗ ਸਾਡੇ ਕੋਲ ਹੈਗੇ ਆ, ਕਈ ਵਾਰ ਕੋਈ ਬੇਸਹਾਰਾ ਬਜ਼ੁਰਗ ਹੋ ਜਾਂਦੇ ਆ, ਉਹਨਾਂ ਦੇ ਬੱਚੇ ਨਹੀਂ ਹੁੰਦੇ ਗੇ ਜਾਂ ਉਹਨਾਂ ਦੀ ਸ਼ਾਦੀ ਨਹੀਂ ਹੋਈ ਹੁੰਦੀ ਗੀ, ਅਤੇ ਉਹਨਾਂ ਉਹ ਸਾਡੇ ਤੱਕ ਪਹੁੰਚ ਕਰਦੇ ਆ ਅਤੇ ਅਸੀਂ ਉਹਨਾਂ ਬਜ਼ੁਰਗਾਂ ਨੂੰ ਇੱਥੇ ਲਿਆ ਕੇ ਉਹਨਾਂ ਦੀ ਸਾਂਭ ਸੰਭਾਲ ਕਰਦੇ ਹਾਂ।
ਕੋਈ ਪਰਿਵਾਰ ਮਿਲਾਏ ਵੀ ਹੈ ਤੁਸੀਂ? ਅਗਰ ਕੋਈ ਇੱਥੇ ਲਵਾਰਿਸ ਕੋਈ ਮਿਲ ਜਾਂਦਾ, ਕੋਈ ਦੂਰ ਦੁਰਾਡੇ ਤੋਂ ਆਏ ਹੈ, ਤੇ ਪਰਿਵਾਰ ਉਹਨਾਂ ਨੂੰ ਮਿਲਦੇ ਵੀ ਹੈ, ਕੋਸ਼ਿਸ਼ ਵੀ ਕਰਦੇ ਹੋ?
ਹਾਂ ਹਾਂਜੀ ਹਾਂਜੀ ਜਿਵੇਂ ਸਾਨੂੰ ਲਵਾਰਸ ਪਿੱਛੇ ਜਿਹੇ ਕਾਫੀ ਲੋਕ ਜਿਹੜੇ ਲਵਾਰਸ ਹਾਲਤ ਦੇ ਵਿੱਚ ਮਿਲੇ ਸੀਗੇ। ਇੱਕ ਪੰਦਰਾਂ ਸਾਲ ਤੋਂ ਬਜ਼ੁਰਗ ਸੀਗਾ ਗੁੰਮ ਹੋਇਆ ਪਰਿਵਾਰ ਦੇ ਵਿੱਚੋਂ, ਉਹ ਅਸੀਂ ਪਰਿਵਾਰ ਦੇ ਹਵਾਲੇ ਕੀਤਾ। ਇੱਕ ਸਾਨੂੰ ਪਿੱਛੇ ਜਿਹੇ ਲੜਕੀ ਸੀਗੀ ਜੋ ਦੋ ਸਾਲਾਂ ਤੋਂ ਗੁੰਮ ਸੀਗੀ, ਉਹ ਬੀ ਏ ਬੀ ਐਡ ਸੀਗੀ, ਉਹਦਾ ਟਰੀਟਮੈਂਟ ਸ਼ੁਰੂ ਕੀਤਾ, ਹੌਲੀ ਹੌਲੀ ਆਪਣਾ ਉਹਨੇ ਘਰ ਪਰਿਵਾਰ ਦੱਸਿਆ ਸਾਨੂੰ, ਉਹ ਕਾਂਗੜਾ ਦੇ ਰਹਿਣ ਵਾਲੀ ਸੀਗੀ, ਉਹਨੂੰ ਪਰਿਵਾਰ ਦੇ ਹਵਾਲੇ ਕੀਤਾ। ਇਸੇ ਤਰ੍ਹਾਂ ਹੀ ਇੱਕ ਹੋਰ ਬਜ਼ੁਰਗ ਸੀਗਾ ਜੋ ਜੰਮੂ ਤੋਂ ਆਪਣੀ ਚੰਗੀ ਫੈਮਿਲੀ ਨੂੰ ਬਿਲੋਂਗ ਕਰਦਾ ਸੀਗਾ, ਉਹ ਗੁੰਮ ਹੋ ਗਿਆ ਸੀਗਾ, ਉਹਨੂੰ ਮੋਗੇ ਤੋਂ ਜੰਮੂ ਉਹਦੇ ਪਰਿਵਾਰ ਦੇ ਹਵਾਲੇ ਕੀਤਾ ਗਿਆ।
ਜਸਵੀਰ ਜੀ, ਕਈ ਵਾਰ ਇੱਦਾਂ ਵੀ ਹੁੰਦਾ ਕਿ ਕਈ ਲੋਕ ਇਸ ਤਰ੍ਹਾਂ ਦੇ ਹੁੰਦੇ ਆ ਜਿਹੜੇ ਆਪਣੇ ਬਜ਼ੁਰਗਾਂ ਦਾ ਧਿਆਨ ਨਹੀਂ ਰੱਖ ਪਾਉਂਦੇ ਜਾਂ ਸੇਵਾ ਨਹੀਂ ਕਰ ਪਾਉਂਦੇ, ਉਹ ਇੱਥੇ ਛੱਡ ਜਾਂਦੇ ਆ।
ਹਾਂਜੀ, ਬਹੁਤ ਹੈਗੇ ਆ। ਆ ਪਿੱਛੇ ਜਿਹੇ ਇੱਕ ਥੋੜ੍ਹੇ ਦਿਨ ਹੀ ਹੋ ਗਏ ਆ, ਸੁਲਤਾਨ ਵਿੰਡ ਸੁਲਤਾਨ ਵਿੰਡ ਕੋਲੇ ਪਿੰਡ ਹੈਗਾ ਇੱਕ, ਕਪੂਰਥਲਾ ਜ਼ਿਲ੍ਹੇ ਦੇ ਵਿੱਚ ਪੈਂਦਾ ਹੈਗਾ। ਉੱਥੇ ਇੱਕ ਮਾਤਾ ਸੀਗੀ, ਉਹਦੇ ਮਾਤਾ ਦੇ ਦੋ ਬੱਚੇ ਆ, ਉਹਦੇ ਘਰ ਵਾਲਾ ਵੀ ਚੰਗਾ ਹੈਗਾ ਗਾ ਅਤੇ ਉਹਨਾਂ ਕੋਲ ਪੰਜ ਚਾਰ ਕਿੱਲੇ ਪੈਲੀ ਵੀ ਹੈਗੀ, ਖੇਤੀਬਾੜੀ ਕਰਦੇ ਆ। ਉਹਨਾਂ ਨੇ ਵੀ ਉਸ ਮਾਤਾ ਨੂੰ ਕੁੱਟਮਾਰ ਕਰਕੇ ਉਹਦੀ ਸਾਂਭ ਸੰਭਾਲ ਨਹੀਂ ਕੀਤੀ ਗੀ ਅਤੇ ਉਹਨਾਂ ਦੇ ਅਗਾਂਹ ਰਿਸ਼ਤੇਦਾਰ ਸੀਗੇ ਸਾਡੇ ਕੋਲ ਜਿਹੜੇ ਆਸ਼ਰਮ ਦੇ ਵਿੱਚ ਛੱਡ ਕੇ ਗਏ ਆ ਅਤੇ ਅਸੀਂ ਉਹਦੀ ਸਾਂਭ ਸੰਭਾਲ ਕਰ ਰਹੇ ਹਾਂ ਮਾਤਾ ਦੀ।
ਇਹ ਕਦੋਂ ਕਿਵੇਂ ਮਨ 'ਚ ਕਿਵੇਂ ਆਇਆ ਕਿ ਇਸ ਤਰ੍ਹਾਂ ਬਜ਼ੁਰਗਾਂ ਦੀ ਸੇਵਾ ਕਰਨੀ ਹੈ? ਕਿਉਂਕਿ ਇੱਕ ਪਾਸੇ ਪੁਲਿਸ ਦੀ ਨੌਕਰੀ, ਪੁਲਿਸ ਦੀ ਨੌਕਰੀ ਦੇ ਵਿੱਚ ਕਰਨ ਦੇ ਨਾਲ ਨਾਲ ਕਿਵੇਂ ਟਾਈਮ ਕੱਢ ਪਾਉਂਦੇ ਹੋ ਤੁਸੀਂ?
ਇਸ ਤਰ੍ਹਾਂ ਜੀ ਦੋ ਹਜ਼ਾਰ ਅਠਾਰਾਂ ਦੇ ਵਿੱਚ ਮੈਂ ਇੱਕ ਆਸ਼ਰਮ ਦੇ ਵਿੱਚ ਮੈਨੂੰ ਜਾਣ ਦਾ ਮੌਕਾ ਮਿਲਿਆ। ਉੱਥੇ ਜਾ ਕੇ ਜਦੋਂ ਮੈਂ ਬਜ਼ੁਰਗਾਂ ਦੇ ਹਾਲਾਤ ਦੇਖੇ ਤਾਂ ਮੇਰਾ ਮਨ ਪਸੀਜਿਆ ਗਿਆ। ਉੱਥੇ ਫਿਰ ਮੈਂ ਇੱਕ ਮਨ ਬਣਾ ਲਿਆ, ਮੈਂ ਬੇਸਹਾਰਾ ਬਜ਼ੁਰਗਾਂ ਦੀ ਜਾਂ ਮੰਦਬੁੱਧੀ ਵਿਅਕਤੀਆਂ ਦੀ ਜੋ ਲਵਾਰਸ ਹਾਲਤ ਦੇ ਵਿੱਚ ਤੁਰੇ ਫਿਰਦੇ ਨੇ, ਉਹਨਾਂ ਦੀ ਸਾਂਭ ਸੰਭਾਲ ਕਰਨੀ ਹੈ। ਜਿੱਥੋਂ ਤੱਕ ਰਹੀ ਡਿਊਟੀ ਦੀ ਗੱਲ, ਮੈਨੂੰ ਸਾਡੇ ਮਾਣਯੋਗ ਐਸ ਐਸ ਪੀ ਸਾਹਿਬ ਸ਼੍ਰੀ ਅੰਕਰ ਗੁਪਤਾ ਜੀ ਆਈ ਪੀ ਐਸ Moga ਜੀ ਵੱਲੋਂ ਅਤੇ ਹੋਰ ਪੂਰੇ police ਪ੍ਰਸ਼ਾਸਨ ਵੱਲੋਂ ਮੈਨੂੰ ਪੂਰੀ ਸਪੋਰਟ ਕੀਤੀ ਜਾਂਦੀ ਆ ਅਤੇ ਮੈਂ ਕਦੇ ਆਪਣੀ ਡਿਊਟੀ ਤੋਂ ਵੀ ਨਹੀਂ ਕੰਨੀ ਕਤਰਾਈ। ਆਪਣੀ ਡਿਊਟੀ ਦੇ ਨਾਲ ਨਾਲ ਇੱਥੇ ਮੈਂ ਸਾਂਭ ਸੰਭਾਲ ਕਰਦਾ ਬਜ਼ੁਰਗਾਂ ਦੀ।
ਤੇ ਫਿਰ ਜਿਹੜਾ ਇਹਨਾਂ 'ਤੇ ਖਰਚਾ ਹੁੰਦਾ ਹੈ ਜਾਂ ਉਹ ਕਿਵੇਂ ਹੁੰਦਾ ਜਾਂ ਇਹ ਬਿਲਡਿੰਗ ਕਿਵੇਂ ਬਣਾਈ ਗਈ?
ਹਾਂਜੀ, ਜਿਹੜੀ ਬਿਲਡਿੰਗ ਬਣਾਈ ਹੈ ਜੀ, ਇਹ ਬਿਲਡਿੰਗ ਪੱਚੀ ਮਰਲੇ ਜਗ੍ਹਾ ਸਾਨੂੰ ਇੱਥੋਂ Moga ਦੇ ਦਾਨੀ ਸੱਜਣਾ ਨੇ ਦਾਨ ਕੀਤੀ ਸੀਗੀ। ਕੁਛ ਕੁ ਅਸੀਂ ਪੰਦਰਾਂ ਸੋਲਾਂ ਮਰਲੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ, ਦਾਨੀ ਸੱਜਣਾ ਦੇ ਸਹਿਯੋਗ ਨਾਲ ਖਰੀਦ ਕਰਕੇ ਇਹ ਪੂਰੀ ਬਿਲਡਿੰਗ 'ਤੇ ਉੱਪਰ ਡੇਢ ਕਰੋੜ ਰੁਪਈਏ ਦੇ ਕਰੀਬ ਖਰਚਾ ਆ ਚੁੱਕਾ ਗਾ। ਸਾਡੀ ਸੰਸਥਾ ਕੈਸ਼ ਨਹੀਂ ਲੈਂਦੀ ਬਿਲਕੁਲ ਹੀ, ਨਾ ਹੀ ਸਾਡਾ ਕੋਈ ਖਾਤਾ ਹੈਗਾ। ਅਤੇ ਬੇ ਇੱਥੇ ਜਿਹੜੀ ਹੈਗੀ ਆ ਰੱਬ ਰੂਪੀ ਦਾਨੀ ਸੱਜਣਾ ਦੇ ਸਹਿਯੋਗ ਨਾਲ ਜਿਹੜੀ ਵੀ ਸਾਨੂੰ ਕੋਈ ਚੀਜ਼ ਦੀ ਲੋੜ ਹੁੰਦੀ ਹੈਗੀ, ਭਾਵੇਂ ਕਿਚਨ ਦੀ ਹੋਵੇ ਜਾਂ ਇਹਨਾਂ ਦੇ ਕੱਪੜੇ ਲੀੜੇ ਦੀ ਹੋਵੇ, ਦਵਾਈ ਬੂਟੀ ਦੀ ਹੋਵੇ, ਅਸੀਂ ਸਾਡੇ ਜਿਹੜੇ ਗਰੁੱਪ ਬਣੇ ਹੋਏ ਹੈਗੇ ਜਾਂ Facebook ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਅਸੀਂ ਕੋਈ ਨਾ ਕੋਈ ਆਪਣਾ ਜ਼ਰੂਰਤ ਜਿਹੜੀ ਚੀਜ਼ ਦੀ ਹੁੰਦੀ ਹੈ ਉਹ ਮੈਸੇਜ ਪਾਉਂਦੇ ਰਹਿੰਦੇ ਹਾਂ ਅਤੇ ਰੱਬ ਰੂਪੀ ਦਾਨੀ ਸੱਜਣ ਸਾਡੇ ਤੱਕ ਪਹੁੰਚ ਕਰਕੇ ਅਤੇ ਸਾਡੀ ਰਿਕੁਆਇਰਮੈਂਟ ਜਿਹੜੀ ਹੁੰਦੀ ਉਹ ਪੂਰੀ ਕਰਦੇ ਆ।
ਤਾਂ ਕਿਸ ਤਰ੍ਹਾਂ ਦੀ ਹਾਲਤ ਦੇ ਵਿੱਚ ਮਿਲਦੇ ਆ ਜਾਂ ਲਵਾਰਿਸ ਹੈ ਜਾਂ ਕੋਈ ਪਰਿਵਾਰ ਆਪਣੇ ਬਜ਼ੁਰਗਾਂ ਨੂੰ ਲਵਾਰਿਸ ਹੀ ਛੱਡ ਦਿੰਦਾ, ਉਹ ਕਿਸ ਤਰ੍ਹਾਂ ਦੀ ਹਾਲਤ ਹੁੰਦੀ ਹੈ? ਗੱਲਬਾਤ ਵੀ ਹੁੰਦੀ ਹੈ ਤੁਹਾਡੀ ਬਜ਼ੁਰਗਾਂ ਨਾਲ, ਕੀ ਕਹਿੰਦੇ ਨੇ? ਕਿੰਨਾ ਕੁ ਮਤਲਬ ਕਿ ਤੁਸੀਂ ਸੋਚਦੇ ਹੋ ਵੀ ਜਿਹੜੇ ਚੰਗੇ ਘਰ ਨੇ ਆਪਣੇ ਬਜ਼ੁਰਗਾਂ ਨੂੰ ਇੱਦਾਂ ਛੱਡ ਦਿੰਦੇ ਨੇ?
ਅੱਜ ਕੱਲ੍ਹ ਜੀ ਇੱਕ ਤਾਂ ਬਹੁਤ ਦੁੱਖ ਦੀ ਗੱਲ ਆ, ਅਸੀਂ ਆਪਣੇ ਬੱਚਿਆਂ ਨੂੰ ਫੋਰਨ ਦੇ ਵਿੱਚ ਭੇਜੀ ਜਾਂਦੇ ਹੈਗੇ, ਜਿਹੜੇ ਬਾਹਲੇ ਪੁਰਾਣੇ ਗਏ ਹੋਏ ਹੈਗੇ ਅਤੇ ਉਹਨਾਂ ਦੇ ਜਿਹੜੇ ਬੱਚੇ ਹੈਗੇ ਆ ਉਹ ਅੱਜ ਆਪਣੇ ਮਾਂ ਪਿਓ ਕੋਲ ਆ ਕੇ ਰਾਜ਼ੀ ਨਹੀਂ ਹੈਗੇ। ਅਤੇ ਜਦੋਂ ਬਜ਼ੁਰਗ ਦਾ ਇੱਕ ਦਿਨ ਬੁਢੇਪਾ ਤਾਂ ਆਉਣਾ ਹੀ ਆਉਣਾ ਗਾ, ਹਰ ਇੱਕ ਇਨਸਾਨ 'ਤੇ ਆਉਣਾ ਗਾ, ਅਤੇ ਉਹ ਫਿਰ ਆਪਦੇ ਮਾਂ ਪਿਓ ਦੀ ਸਾਂਭ ਸੰਭਾਲ ਨਹੀਂ ਕਰਦੇ ਹੈਗੇ। ਇਹ ਇਹ ਸਭ ਤੋਂ ਵੱਡਾ ਸਾਡੇ ਜਿਹੜੀ ਤਰਾਸਦੀ ਹੈਗੀ, ਜਿਹੜੇ ਬੱਚਿਆਂ ਨੂੰ ਅਸੀਂ ਬਾਹਰ ਭੇਜੀ ਜਾਂਦੇ ਹੈਗੇ ਅਤੇ ਉਹ ਆਪਣੇ ਬਜ਼ੁਰਗਾਂ ਦੀ ਇੱਥੇ ਸਾਂਭ ਸੰਭਾਲ ਨਹੀਂ ਕਰ ਪਾਉਂਦੇ ਅਤੇ ਉਹਨਾਂ ਨੂੰ ਫਿਰ ਆਸ਼ਰਮਾਂ ਦੇ ਵਿੱਚ ਛੱਡਣ ਲਈ ਮਜਬੂਰ ਹੋਣਾ ਪੈ ਜਾਂਦਾ। ਮੈਨੂੰ ਬਹੁਤ ਫੋਨ ਕਾਲਾਂ ਆਉਂਦੀਆਂ ਇਸ ਤਰ੍ਹਾਂ ਦੀਆਂ ਅਮੈਰੀਕਾ, ਕੈਨੇਡਾ, ਇੰਗਲੈਂਡ ਤੋਂ ਵੀ, ਵੀ ਸਾਡੇ ਬਜ਼ੁਰਗਾਂ ਨੂੰ ਤੁਸੀਂ ਸਾਂਭੋ, ਅਸੀਂ ਉਹਨਾਂ ਦੀ ਸਾਂਭ ਸੰਭਾਲ ਨਹੀਂ ਕਰ ਸਕਦੇ ਗੇ। ਇਹ ਇੱਕ ਤਰਾਸਦੀ ਹੈਗੀ।
ਟਾਈਮ ਕੱਢ ਪਾਉਂਦੇ ਹੋ ਇਹਨਾਂ ਬਜ਼ੁਰਗਾਂ ਲਈ ਤੁਸੀਂ?
ਹਾਂ, ਟਾਈਮ ਤਾਂ ਜੀ ਕੱਢਣਾ ਹੀ ਪੈਂਦਾ ਗਾ। ਪਰਮਾਤਮਾ ਦੀ ਕਿਰਪਾ ਨਾਲ ਅਤੇ ਸਾਡੇ ਮਹਿਕਮੇ ਦੀ ਸਪੋਰਟ ਨਾਲ ਮੈਂ ਆਪਣੀ ਡਿਊਟੀ ਤੋਂ ਜਾਂ ਡਿਊਟੀ ਤੋਂ ਸੁਬਾਹ ਜਲਦੀ ਆ ਕੇ ਇੱਥੇ ਜਾਂ ਡਿਊਟੀ ਸ਼ਾਮ ਨੂੰ ਖਤਮ ਕਰਕੇ ਆ ਕੇ ਇੱਥੇ ਮੈਨੂੰ ਹਰ ਰੋਜ਼ ਬਿਨ ਨਾਗਾ ਇੱਥੇ ਆਉਣਾ ਪੈਂਦਾ ਗਾ, ਕਿਉਂਕਿ ਹਰ ਇੱਕ ਚੀਜ਼ ਨੂੰ ਨਮਕ ਦੀ ਥੈਲੀ ਤੋਂ ਲੈ ਕੇ ਉੱਪਰ ਤੱਕ ਜਿਹੜੀ ਹੈਗੀ ਆ ਹਰ ਇੱਕ ਚੀਜ਼ ਆਪ ਨੂੰ ਦੇਖਣੀ ਪੈਂਦੀ ਹੈਗੀ, ਫਿਰ ਦਵਾਈਆਂ ਵੀ ਦੇਖਣੀਆਂ ਹੁੰਦੀਆਂ ਹੈਗੀਆਂ, ਹਰ ਇੱਕ ਚੀਜ਼ ਦੇਖਣੀ ਪੈਂਦੀ ਹੈਗੀ। ਅਤੇ ਮੈਂ ਆਪਣੀ ਟੀਮ ਦੇ ਨਾਲ ਅਤੇ ਮੈਂ ਮਹਿਕਮੇ ਦੀ ਸਪੋਰਟ ਦੇ ਨਾਲ ਅਤੇ ਸਾਰੇ ਦਾਨੀ ਸੱਜਣਾ ਦੇ ਸਹਿਯੋਗ ਨਾਲ ਅਤੇ ਮੈਨੂੰ ਇਹ ਕੋਈ ਕੰਮ ਔਖਾ ਨਹੀਂ ਲੱਗਦਾ।
ਕਿੰਨੇ ਬੰਦੇ ਦੀ ਟੀਮ ਹੈ ਜਿਹੜੀ ਇਹ ਸਾਰੀ ਕੰਮ ਕਰਦੀ ਹੈ?
ਮੇਰੇ ਨਾਲ ਹੈਗੇ ਆ ਛੇ ਮੈਂਬਰ ਹੋਰ ਹੈਗੇ ਆ, ਜਿਹੜੇ ਆਪਣਾ ਸਮਾਂ ਕੱਢ ਵੀ ਲੈਂਦੇ ਆ, ਉਹ ਵੀ ਆ ਜਾਂਦੇ ਆ ਇੱਥੇ, ਅਤੇ ਅਸੀਂ ਸਾਰੇ ਰਲ ਮਿਲ ਕੇ ਰੱਬ ਰੂਪੀ ਦਾਨੀ ਸੱਜਣਾ ਦੇ ਸਹਿਯੋਗ ਨਾਲ ਇਹ ਸਾਰੇ ਕਾਰਜ ਚੱਲ ਰਹੇ ਨੇ।
ਜਸਵੀਰ ਜੀ, ਜਿਸ ਤਰ੍ਹਾਂ ਕੋਈ ਲਵਾਰਿਸ ਤੁਸੀਂ ਕਹਿੰਦੇ ਹੋ ਵੀ ਸਾਨੂੰ ਕਦੇ ਕਿਤੋਂ ਕਾਲ ਆ ਜਾਂਦੀ ਹੈ ਵੀ ਇੱਥੇ ਕੋਈ ਲਵਾਰਿਸ ਪਿਆ, ਉਹਨਾਂ ਨੂੰ ਲੈ ਕੇ ਤੁਸੀਂ ਇੱਥੇ ਬਿਰਧ ਆਸ਼ਰਮ ਕਰਦੇ ਹੋ, ਉਹਨਾਂ ਦੇ ਹਾਲਾਤ ਕੀ ਹੁੰਦੇ ਨੇ? ਆਉਣ ਲਈ ਵਿਲਿੰਗ ਹੋ ਜਾਂਦੇ ਆ ਜਾਂ ਕਿਵੇਂ?
ਹਾਂਜੀ, ਹਾਲਾਤ ਤਾਂ ਇਸ ਤਰ੍ਹਾਂ ਹੈਗੇ ਆ ਜੀ, ਬਹੁਤ ਇੱਦਾਂ ਦੇ ਇਨਸਾਨ ਮੈਂ ਦੇਖੇ ਆ, ਮੈਂ ਆਪਣੀ ਲਾਈਫ ਦੇ ਵਿੱਚ ਉਹ ਉੱਦਾਂ ਦੇ ਇਨਸਾਨ ਕਦੇ ਨਹੀਂ ਦੇਖੇ ਸੀਗੇ ਜਿਹੜੇ ਨਰਕ ਭਰੀ ਜ਼ਿੰਦਗੀ ਤੋਂ ਵੀ ਉੱਪਰ ਜ਼ਿੰਦਗੀ ਜਿਹੜੀ ਹੈਗੀ ਬਤੀਤ ਕਰ ਰਹੇ ਹੁੰਦੇ ਆ। ਉਹ ਉਹ ਕੂੜੇ ਦੇ ਢੇਰਾਂ ਤੋਂ ਗੰਦ ਚੱਕ ਚੱਕ ਕੇ ਖਾਣ ਲਈ ਮਜਬੂਰ ਹੁੰਦੇ ਹੈਗੇ। ਉਹ ਪਤਾ ਨਹੀਂ ਕਿੰਨੇ ਸਾਲਾਂ ਤੋਂ ਉਹਨਾਂ ਨੇ ਇਸ਼ਨਾਨ ਵੀ ਨਹੀਂ ਕੀਤਾ ਹੁੰਦਾ ਗਾ, ਅਤੇ ਉਹਨਾਂ ਨੂੰ ਲੈ ਕੇ ਆਉਣਾ ਬਹੁਤ ਸਾਡੇ ਲਈ ਮੁਸ਼ਕਿਲ ਹੋ ਜਾਂਦੀ ਆ, ਕਿਉਂਕਿ ਉਹਨਾਂ ਦੇ ਕੱਪੜੇ ਵੀ ਇੰਨੇ ਕੁ ਪਾਏ ਹੁੰਦੇ ਆ, ਪੰਦਰਾਂ ਪੰਦਰਾਂ ਵੀਹ ਵੀਹ ਤਾਂ ਕੱਪੜੇ ਪਾਏ ਹੁੰਦੇ ਆ ਉਹਨਾਂ ਦੇ। ਉਹਨਾਂ ਨੂੰ ਕੱਪੜਿਆਂ ਨੂੰ ਲਾਹ ਕੇ ਉਹਨਾਂ ਦਾ ਮੈਂਟਲੀ ਤੌਰ 'ਤੇ, ਦਿਮਾਗੀ ਤੌਰ 'ਤੇ ਠੀਕ ਨਹੀਂ ਹੁੰਦੇ ਗੇ, ਅਤੇ ਅਸੀਂ ਉਹਨਾਂ ਦਾ ਟਰੀਟਮੈਂਟ ਸ਼ੁਰੂ ਕਰ ਦਿਆਂਗੇ। ਅੱਜ ਉਹ ਇੱਥੇ ਜਿਹੜੀ ਹੈਗੀ ਜ਼ਿੰਦਗੀ ਆਪਣੀ ਸਵਰਗ ਭਰੀ ਜ਼ਿੰਦਗੀ ਬਤੀਤ ਕਰ ਰਹੇ ਆ। ਇੱਥੇ ਮੈਂ ਸਾਡੇ ਨਾਲ ਜਿਹੜੇ ਡਾਕਟਰ ਸਨੇਹ ਸਿੰਗਲ, ਗੁਰੂ ਰਾਮਦਾਸ ਰਾਮਦਾਸ ਹੋਸਪਿਟਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਸਾਡੇ ਨਾਲ ਜੁੜੇ ਨੇ, ਉੱਥੋਂ ਦੇ ਉਹ ਪ੍ਰੋਫੈਸਰ ਨੇ। ਉਹ ਜਿੰਨੀਆਂ ਵੀ ਸਾਡੇ ਦਿਮਾਗ ਦੀਆਂ ਸਾਡੇ ਕੋਲ ਚੱਲਦੀਆਂ ਹੈਗੀਆਂ, ਪੱਚੀ ਤੀਹ ਦੇ ਪੇਸ਼ੈਂਟ ਹੈਗੇ ਸਾਡੇ ਕੋਲ, ਉਹ ਸਾਰਾ ਟਰੀਟਮੈਂਟ ਉਹਨਾਂ ਦਾ ਉਹਨਾਂ ਤੋਂ ਚੱਲਦਾ ਗਾ, ਅਤੇ ਅੱਜ ਉਹ ਬਿਲਕੁਲ ਨੋਰਮਲ ਇਨਸਾਨ ਬਣ ਚੁੱਕੇ ਨੇ।
ਜਸਵੀਰ ਜੀ, ਅਸੀਂ ਦੇਖਿਆ ਆਸ਼ਰਮ ਦੇ ਵਿੱਚ ਕਈ ਨੌਜਵਾਨ ਵੀ ਨੇ, ਉਹ ਨੌਜਵਾਨ ਕੌਣ ਨੇ, ਉਹਨਾਂ ਦੇ ਕੀ ਹਾਲਾਤ ਨੇ?
ਉਹਨਾਂ ਦੇ ਹਾਲਾਤ ਇਹ ਸਾਨੂੰ ਉਹ ਮੰਦਬੁੱਧੀ ਬ ਹੈਗੇ ਆ ਨੌਜਵਾਨ ਜਿਹੜੇ, ਉਹ ਆਪਣਾ ਕੁਛ ਵੀ ਦੱਸਣ ਤੋਂ ਅਸਮਰੱਥ ਨੇ। ਨਾ ਤਾਂ ਉਹਨਾਂ ਨੂੰ ਆਪਣਾ ਪਤਾ ਹੈਗਾ, ਨਾ ਆਪਣੇ ਕਿਸੇ ਪਰਿਵਾਰ ਬਾਰੇ ਪਤਾ ਹੈਗਾ। ਉਹਨਾਂ ਨੂੰ ਅਸੀਂ ਲਵਾਰਸ ਹਾਲਤ ਦੇ ਵਿੱਚ ਲੈ ਕੇ ਆਂਦਾ ਗਾ ਅਤੇ ਅੱਜ ਉਹ ਸਾਡੇ ਕੋਲ ਰਹਿ ਰਹੇ ਨੇ ਅਤੇ ਉਹਨਾਂ ਦੀ ਅਸੀਂ ਸਾਂਭ ਸੰਭਾਲ ਪ੍ਰੋਪਰ ਕਰਦੇ ਹਾਂ। ਮੈਂ ਤੁਹਾਡੇ ਜ਼ਰੀਏ ਅਪੀਲ ਵੀ ਕਰਦਾ ਗਾ ਸਾਰੇ ਵੀਰਾਂ ਨੂੰ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ, ਤਾਂ ਜੋ ਸਾਡੇ ਕੋਲੇ ਜਿਹੜੇ ਬੇਸਹਾਰਾ ਜਾਂ ਜਿਹੜੇ ਲਵਾਰਸ ਹਾਲਤ ਦੇ ਵਿੱਚ ਕਾਫੀ ਲੋਕ ਰਹਿ ਰਹੇ ਨੇ, ਉਹਨਾਂ ਦਾ ਜਿਹੜਾ ਹੈਗਾ ਪਤਾ ਲੱਗ ਸਕੇ, ਉਹਨਾਂ ਤੱਕ ਪਹੁੰਚ ਹੋ ਸਕੇ, ਉਹਨਾਂ ਨੂੰ ਪਤਾ ਲੱਗ ਸਕੇ ਕਿ ਇਸ ਆਸ਼ਰਮ ਦੇ ਵਿੱਚ ਸਾਡਾ ਜਾਂ ਕੋਈ ਭਰਾ ਸਾਡਾ ਜਾਂ ਕੋਈ ਬੱਚਾ ਰਹਿ ਰਿਹਾ ਹੈਗਾ। ਇਹ ਤੁਹਾਡੇ ਜ਼ਰੀਏ ਹੀ ਜਿਹੜਾ ਹੈਗਾ, ਅੱਗੇ ਵੀ ਚੈਨਲ ਦੇ ਤੁਹਾਡੇ ਜ਼ਰੀਏ ਕਾਫੀ ਜਿਹੜੇ ਹੈਗੇ ਬੇਸਹਾਰਾ ਸਾਨੂੰ ਲੋਕ ਮਿਲੇ ਸੀਗੇ, ਮੰਦਬੁੱਧੀ ਮਿਲੇ ਸੀਗੇ, ਲਵਾਰਸ ਮਿਲੇ ਸੀਗੇ, ਉਹ ਅਸੀਂ ਪਰਿਵਾਰਾਂ ਦੇ ਹਵਾਲੇ ਕਰ ਚੁੱਕੇ ਹਾਂ।